ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਜਾਣਦੇ ਹਾਂ ਸਵਰ ਬਾਰੇ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਵਰ ਜਿਹੜੇ ਨੇ ਤਿੰਨ ਹੁੰਦੇ ਨੇ, ਊੜਾ, ਐੜਾ ਤੇ ਈੜੀ। ਅੱਗੇ ਅਸੀਂ ਦੇਖਦੇ ਹਾਂ ਕਿ ਸਵਰ ਵੀ ਦੋ ਪ੍ਰਕਾਰ ਦੇ ਹੁੰਦੇ ਨੇ, ਅੱਗੇ ਵੰਡੇ ਜਾਂਦੇ ਨੇ, ਲਘੂ ਸਵਰ ਅਤੇ ਦੀਰਘ ਸਵਰ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਲਘੂ ਦਾ ਕੀ ਮਤਲਬ ਹੁੰਦਾ ਹੈ। ਲਘੂ ਦਾ ਮਤਲਬ ਹੁੰਦਾ ਛੋਟਾ, ਦੀਰਘ ਦਾ ਜਿਹੜਾ ਅਰਥ ਹੁੰਦਾ ਹੈ ਵੱਡਾ। ਹੁਣ ਅਸੀਂ ਦੇਖਦੇ ਹਾਂ ਲਘੂ ਸਵਰ ਕਿਹੜੇ-ਕਿਹੜੇ ਹੁੰਦੇ ਹਨ। ਲਘੂ ਸਵਰ: ਐੜਾ ਮੁਕਤਾ, ਈੜੀ ਨੂੰ ਸਿਹਾਰੀ, ਊੜੇ ਨੂੰ ਔਂਕੜ। ਇਹ ਤਿੰਨੇ ਜਿਹੜੇ ਹਨ ਲਘੂ ਸਵਰ ਹਨ। ਦੀਰਘ ਸਵਰ: ਆੜੇ ਕੰਨਾ ਆ, ਈੜੀ ਬਿਹਾਰੀ ਈ, ਊੜੇ ਦੁਲੈਂਕੜ ਊ, ਈੜੀ ਲਾਵਾਂ ਏ, ਐੜੇ ਦੁਲਾਵਾਂ ਐ, ਊੜੇ ਹੋੜਾ ਓ, ਐੜੇ ਕਨੌੜਾ ਔ। ਮਾਤਰਾ ਦੇ ਅਨੁਸਾਰ ਹੀ ਇਹ ਜਿਹੜੇ ਤਿੰਨੇ ਸਵਰ ਵੰਡੇ ਜਾਂਦੇ ਨੇ। ਜਿਹੜੀ ਮਾਤਰਾ ਉਹਨੂੰ ਲੱਗਦੀ ਹੈ, ਹੈ ਨਾ, ਉਹਦੇ ਅਕੋਰਡਿੰਗ ਉਹ ਲਘੂ ਵੀ ਬਣ ਜਾਂਦੇ ਨੇ ਤੇ ਦੀਰਘ ਵੀ ਬਣ ਜਾਂਦੇ ਨੇ। ਹੁਣ ਦੇਖਦੇ ਹਾਂ ਅਸੀਂ ਦੁਬਾਰਾ ਲਘੂ ਦੇ ਵਿੱਚ ਕਿਹੜੇ ਕਿਹੜੇ ਆ ਜਾਂਦੇ ਨੇ: ਮੁਕਤਾ, ਸਿਹਾਰੀ ਤੇ ਔਂਕੜ। ਹੁਣ ਤੁਸੀਂ ਮੇਰੇ ਨਾਲ ਰਿਪੀਟ ਕਰਨਾ। ਲਘੂ ਸਵਰ: ਅ, ਏ, ਊ। ਅ, ਏ, ਊ। ਅੱਗੇ ਅਸੀਂ ਕਰਦੇ ਹਾਂ ਦੀਰਘ ਸਵਰ। ਦੀਰਘ ਸਵਰ ਜਦੋਂ ਅਸੀਂ ਬੋਲਦੇ ਹਾਂ ਤਾਂ ਆਵਾਜ਼ ਜਿਹੜੀ ਸਾਡੀ ਜਿਹੜੀ ਹੈ ਲੰਬੀ ਹੁੰਦੀ ਹੈ। ਆ, ਈ, ਊ, ਏ, ਐ, ਓ, ਔ। ਦੁਬਾਰਾ ਫੇਰ ਆਪਾਂ ਦੁਹਰਾਉਂਦੇ ਹਾਂ ਇਹਨਾਂ ਨੂੰ: ਆ, ਈ, ਊ, ਏ, ਐ, ਓ, ਔ। ਤਿੰਨ ਸਾਡੇ ਹਨ ਲਘੂ ਸਵਰ ਤੇ ਦੀਰਘ ਸਵਰ ਅਸੀਂ ਗਿਣਦੇ ਹਾਂ: 1, 2, 3, 4, 5, 6, 7। ਸੱਤ ਹਨ ਸਾਡੇ ਦੀਰਘ ਸਵਰ। ਸਾਡੀਆਂ ਜਿਹੜੀਆਂ ਲਗਾ ਮਾਤਰਾ 10 ਹਨ, ਉਹਨਾਂ ਦੇ ਵਿੱਚੋਂ ਤਿੰਨ ਜਿਹੜੇ ਸਵਰ ਨੇ ਸਾਡੇ ਲਘੂ ਸਵਰ ਹਨ ਤੇ ਬਾਕੀ ਰਹਿੰਦੇ ਸੱਤ ਜਿਹੜੇ ਨੇ ਦੀਰਘ ਸਵਰ ਹਨ। ਹੁਣ ਅੱਗੇ ਇਹਨਾਂ ਨੂੰ ਸਥਿਤੀਆਂ ਦੇ ਹਿਸਾਬ ਨਾਲ ਵੰਡ ਕਰਦੇ ਹਾਂ ਸਵਰ ਦੀ, ਠੀਕ ਹੈ। ਜੀਭ ਦੀ ਸਥਿਤੀ ਦੇ ਆਧਾਰ ਤੇ, ਜੀਭ ਦੀ ਸਥਿਤੀ ਦੇ ਆਧਾਰ ਤੇ ਦੇਖੋ, ਅਗਲੇਰੇ ਸਵਰ ਕਿ ਜਿਹੜੇ ਅੱਗੇ ਬੋਲੇ ਜਾਂਦੇ ਆ, ਠੀਕ ਹੈ, ਅਗਲੇਰੇ ਈ, ਏ, ਐ, ਈ, ਏ, ਐ, ਕਿ ਜੀਭ ਜਿਹੜੀ ਆ ਅੱਗੇ ਹੀ ਰਹਿੰਦੀ ਆ, ਠੀਕ ਹੈ ਜੀ। ਜੀਭ ਦਾ ਅਗਲਾ ਹਿੱਸਾ ਹੀ ਵਰਤਿਆ ਜਾਂਦਾ। ਈ, ਏ, ਐ। ਤੁਸੀਂ ਇਹਨੂੰ ਬੋਲ ਕੇ ਦੇਖੋਗੇ, ਰਿਪੀਟ ਕਰੋਗੇ, ਤੁਹਾਨੂੰ ਕਲੀਅਰ ਹੋ ਜਾਊਗਾ। ਈ, ਏ, ਐ। ਜੀਭ ਸਾਡੀ ਨਾ ਮਾਤਰ ਹੀ ਹਿਲਦੀ ਹੈ। ਅੱਗੇ ਨੇ ਪਿਛਲੇਰੇ ਸਵਰ। ਪਿਛਲੇਰੇ ਸਵਰ, ਹੁਣ ਇਹਨਾਂ ਦਾ ਵੀ ਦੇਖਦੇ ਹਾਂ ਕਿ ਸਾਡੀ ਜੀਭ ਜਿਹੜੀ ਹੈ ਕਿੱਥੇ ਲੱਗਦੀ ਹੈ। ਦੇਖੋ, ਊ, ਓ, ਔ, ਊ, ਓ, ਔ। ਥੋੜ੍ਹੀ ਜਿਹੀ ਜੀਭ ਮੁੜਦੀ ਹੈ ਸਾਡੀ, ਹੈ ਨਾ? ਊ, ਓ, ਔ। ਅੱਗੇ ਆ ਗਏ ਵਿਚਕਾਰਲੇ ਸਵਰ, ਏ, ਉ, ਅ, ਆ, ਏ, ਉ, ਅ, ਆ। ਹੁਣ ਜੀਭ ਦੀ ਸਥਿਤੀ ਦੇ ਆਧਾਰ ਤੇ ਅਗਲੇਰੇ ਸਵਰ, ਪਿਛਲੇਰੇ ਸਵਰ ਤੇ ਵਿਚਕਾਰਲੇ ਸਵਰ, ਠੀਕ ਹੈ ਜੀ। ਇਹਦੇ ਵਿੱਚ ਵੀ ਦੇਖੋ, ਬਿਹਾਰੀ ਦੀ ਮਾਤਰਾ ਆ ਗਈ, ਲਾਂ ਦੀ, ਦੁਲਾਵਾਂ ਦੀ, ਤਿੰਨੇ ਇਹ ਮਾਤਰਾਵਾਂ ਅਗਲੇਰੇ ਸਵਰ ਦੇ ਵਿੱਚ ਆ ਜਾਂਦੀਆਂ ਨੇ। ਦੁਲੈਂਕੜ, ਹੋੜਾ ਅਤੇ ਕਨੌੜਾ ਪਛਲੇਰੇ ਸਵਰ, ਪਿਛਲੇਰੇ, ਵਿਚਕਾਰਲੇ ਸਿਹਾਰੀ, ਔਂਕੜ, ਮੁਕਤਾ ਤੇ ਕੰਨਾ। ਹੁਣ ਅਸੀਂ ਦੇਖਦੇ ਹਾਂ ਜੀਭ ਦੀ ਉਚਾਈ ਦੇ ਆਧਾਰ ਤੇ, ਜੀਭ ਸਾਡੀ ਜਿਹੜੀ ਹੈ ਉਚਾਈ ਦੇ ਆਧਾਰ ਤੇ ਉੱਚੇ ਸਵਰ ਈ, ਊ, ਉੱਚੇ ਸਵਰ ਹੋ ਗਏ ਈ, ਊ। ਅਰਧ ਉੱਚੇ ਸਵਰ ਏ, ਊ, ਏ, ਊ। ਅਰਧ ਨੀਵੇਂ ਸਵਰ ਏ, ਅ, ਓ। ਅਰਧ ਨੀਵੇਂ ਸਵਰ ਏ, ਅ, ਓ। ਅੱਗੇ ਆ ਗਏ ਜੀ ਸਾਡੇ ਨੀਵੇਂ ਸਵਰ ਐ, ਆ, ਔ, ਐ, ਆ, ਊ। ਦੁਬਾਰਾ ਫੇਰ ਅਸੀਂ ਦੁਹਰਾਉਂਦੇ ਹਾਂ। ਉੱਚੇ ਸਵਰ ਸਾਡੇ ਈ, ਊ, ਥੋੜ੍ਹਾ ਲੰਬਾ ਚੱਲਦੇ ਆ, ਹੈ ਨਾ, ਈ, ਊ। ਅਰਧ ਉੱਚੇ ਸਵਰ ਏ, ਊ, ਕਿ ਇਹਨਾਂ ਦੇ ਬੋਲ ਉਚਾਰਨ ਦੇ ਵਿੱਚ ਸਮਾਂ ਜਿਹੜਾ ਹੈ ਉੱਚੇ ਸਵਰ ਨਾਲੋਂ ਥੋੜ੍ਹਾ ਘੱਟ ਲੱਗਦਾ, ਈ, ਊ। ਅਰਧ ਨੀਵੇਂ ਸਵਰ ਏ, ਅ, ਓ, ਏ, ਅ, ਓ। ਨੀਵੇਂ ਸਵਰ ਐ, ਆ, ਔ, ਐ, ਆ, ਔ। ਅੱਗੇ ਇਹਨਾਂ ਸਵਰਾਂ ਨੂੰ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ ਵੀ ਜਿਹੜਾ ਵੰਡਿਆ ਗਿਆ। ਗੋਲਾਈਦਾਰ, ਗੋਲਾਈਦਾਰ ਸਾਡੇ ਜਿਹੜੇ ਬੁੱਲ੍ਹ ਨੇ ਉਹ ਗੋਲ ਹੁੰਦੇ ਨੇ। ਊ, ਊ, ਓ, ਔ, ਉ, ਊ, ਓ, ਔ। ਗੋਲਾਈ ਰਹਿਤ, ਬਿਨਾਂ ਗੋਲਾਈ ਤੋਂ। ਈ, ਏ, ਏ, ਐ, ਆ, ਅੰਗ। ਠੀਕ ਹੈ ਜੀ। ਈ, ਏ, ਏ, ਐ, ਆ, ਅ। ਠੀਕ ਹੈ ਜੀ। ਤਾਂ ਅੱਜ ਅਸੀਂ ਕਰੀ ਹੈ ਜਿਹੜੀ ਸਾਡੀ ਵੀਡੀਓ, ਅਸੀਂ ਸਵਰ ਦੇ ਉੱਤੇ ਬਣਾਈ ਹੈ। ਉਮੀਦ ਹੈ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਤਾਂ ਤੁਸੀਂ ਇਸ ਤਰੀਕੇ ਇਸ ਨੂੰ ਚੰਗੀ ਤਰ੍ਹਾਂ ਯਾਦ ਵੀ ਰੱਖ ਸਕਦੇ ਹੋ, ਕਿਉਂਕਿ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਪੁੱਛੀਆਂ ਜਾਂਦੀਆਂ ਨੇ। ਅਤੇ ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਅਤੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਔਰ ਕਮੈਂਟ ਵੀ ਕਰਿਓ, ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਜਿਹੜੀ ਕੋਸ਼ਿਸ਼ ਅਸੀਂ ਕੀਤੀ ਹੈ ਉਹ ਉਸ ਵਿੱਚ ਅਸੀਂ ਕਾਮਯਾਬ ਹੋ ਵੀ ਰਹੇ ਹਾਂ ਜਾਂ ਨਹੀਂ। ਧੰਨਵਾਦ ਜੀ।